Fazilka ਥਾਣਾ ਸਦਰ ਪੁਲਿਸ ਦੇ ਕੁਝ ਕਰਮਚਾਰੀਆਂ ਵੱਲੋਂ ਇੱਕ ਲੜਕੀ ਨਾਲ ਮਾਰਕੁੱਟ ਕਰਨ ਦਾ ਮਾਮਲਾ ਗਰਮਾ ਗਿਆ ਹੈ। ਪੀੜਤ ਲੜਕੀ ਦੇ ਸਮਰਥਨ ਵਿੱਚ ਆਏ ਸਰਬ ਭਾਰਤ ਨੌਜਵਾਨ ਸਭਾ ਦੇ ਆਗੂਆਂ ਨੇ ਐਸਐਚਓ ਥਾਣਾ ਸਦਰ Fazilka ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਜੇਕਰ ਚੌਵੀ ਤਰੀਕ ਤੱਕ ਪੁਲਿਸ ਵਿਭਾਗ ਵੱਲੋਂ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ, ਤਾਂ ਆਉਣ ਵਾਲੀ ਪੱਚੀ ਤਰੀਕ ਦਿਨ ਸੋਮਵਾਰ ਨੂੰ ਥਾਣਾ ਸਦਰ Fazilka ਦਾ ਘਿਰਾਵ ਕਰਕੇ ਥਾਣਾ ਮੁਖੀ ਦਾ ਪੁਤਲਾ ਫੂਕਿਆ ਜਾਵੇਗਾ। ਇਸ ਤੋਂ ਇਲਾਵਾ Fazilka ਬਲਾਕ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਤਾਰ ਪੁਤਲੇ ਫੂਕੇ ਜਾਣਗੇ।
ਇਹ ਇੱਕ ਮਾਮਲਾ ਹੈ ਪਿੰਡ ਮਿਆਣੀ ਦਾ। ਚੰਨਾ ਸਿੰਘ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚਾਰ ਮੁਲਾਜ਼ਮ ਪੁਲਿਸ ਵਾਲੇ ਜਾਂਦੇ ਆ, ਉਹਨਾਂ ਵਿੱਚ ਰਾਜ ਸਿੰਘ ਵਗੈਰਾ ਉਹ ਕੰਧ ਤੋਂ ਟੱਪ ਕੇ ਜਿਹੜਾ ਹੈ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਸ ਤੋਂ ਬਾਅਦ ਨਾਲ ਚੰਨਾ ਸਿੰਘ ਦੀ ਲੜਕੀ ਦੇ ਨਾਲ, ਸੁਮਨ ਰਾਣੀ ਦੇ ਨਾਲ ਕੁੱਟਮਾਰ ਕਰਦਾ ਹੈ। ਔਰ ਉਸ ਤੋਂ ਪਹਿਲਾਂ ਜਦੋਂ ਗੱਡੀ ਲੈ ਕੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਐਕਟਿਵਾ ਖੜੀ ਹੁੰਦੀ ਆ। ਪਿੰਡ ਵਿੱਚ ਗੁਰਪੁਰਬ ਦੀ ਤਿਆਰੀ ਦੇ ਵਿੱਚ ਮੁੰਡੇ ਜਿਹੜੇ ਆ ਉਹ ਫੰਡ ਇਕੱਠਾ ਕਰ ਰਹੇ ਸੀ, ਤਾਂ ਉਹਨਾਂ ਦੀ ਐਕਟਿਵਾ ਦੇ ਵਿੱਚ ਐਕਸੀਡੈਂਟ ਕਰਦੇ ਆ, ਐਕਟਿਵਾ ਦਾ ਵੀ ਨੁਕਸਾਨ ਕਰਦੇ ਆ। ਇਹ ਉਸੇ ਦਿਨ ਦੇ ਐਡਮਿਟ ਸੁਮਨ ਰਾਣੀ ਹੁੰਦੇ ਆ Fazilka ਦੇ ਹਸਪੀਟਲ ਵਿੱਚ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਜਿਸ ਤੋਂ ਬਾਅਦ ਅੱਜ ਤੋਂ ਤਿੰਨ ਦਿਨ ਪਹਿਲਾਂ ਇਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਵੀ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ ਜਿਹੜੇ ਸਾਡੇ ਨਾਲ ਕੁੱਟਮਾਰ ਕੀਤੀ ਗਈ। ਉਸ ਤੋਂ ਸਾਡੇ ਸਾਹਮਣੇ, ਮੇਰੇ ਸਾਹਮਣੇ ਜਦੋਂ ਐਸਐਚਓ ਨਾਲ ਮੈਂ ਫੋਨ ਤੇ ਗੱਲਬਾਤ ਕੀਤੀ ਸ਼ਿਮਲਾ ਰਾਣੀ ਨਾਲ, ਤਾਂ ਉਹ ਕਹਿੰਦੀ ਤੁਸੀਂ ਇਹਨਾਂ ਨੂੰ ਸ਼ਹਿ ਦੇ ਰਹੇ ਹੋ, ਇਹ ਰੇਤਾ ਜਿਹੜਾ ਨਜਾਇਜ਼ ਮਾਈਨਿੰਗ ਕਰਦੇ ਆ। ਪਰ ਅਸੀਂ ਕਿਹਾ ਵੀ ਜੇ ਨਜਾਇਜ਼ ਮਾਈਨਿੰਗ ਕਰਦੇ ਆ ਤਾਂ ਬਿਲਕੁਲ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਹੜਾ ਲੜਕੀ ਦੇ ਨਾਲ ਉਸ ਤਰ੍ਹਾਂ ਦਾ ਕੁੱਟਮਾਰ ਕਰਨੀ ਬਿਨਾਂ ਮੰਨ ਕੇ ਚੱਲ ਜਿਹੜੀ ਹੈ ਲੇਡੀਜ਼ ਪੁਲਿਸ ਦੇ, ਤੇ ਬਹੁਤ ਮਾੜੀ ਗੱਲ ਹੈ। ਤਾਂ ਅਸੀਂ ਜਿਹੜਾ ਇਸ ਸੰਬੰਧ ਵਿੱਚ ਆਪ ਦੇ ਰਾਹੀਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪੱਚੀ ਤਰੀਕ ਤੱਕ ਜੇਕਰ ਇਹਨਾਂ ਦਾ ਹ- ਹੱਲ ਨਾ ਕੀਤਾ ਗਿਆ, ਜਿਹੜਾ ਇਹਨਾਂ ਦੇ ਬਿਆਨ ਅਜੇ ਤੱਕ ਦਰਜ ਨਹੀਂ ਕੀਤੇ ਗਏ, ਤਾਂ ਅਸੀਂ ਜਿਹੜਾ ਥਾਣੇ ਦਾ ਘਿਰਾਓ ਕਰਕੇ ਤਾਂ ਜਿਹੜਾ ਐਸਐਚਓ ਦਾ ਪੁਤਲਾ ਫੂਕਾਂਗੇ ਮੈਡਮ ਦਾ। ਬਕਾਇਦਾ ਐਸਐਚਓ ਮੈਡਮ ਨਾਲ ਵੀ ਗੱਲਬਾਤ ਹੋਈ ਸੀ ਕੱਲ੍ਹ ਮੇਰੀ, ਬਹੁਤ ਅ, ਉਸ ਤਰ੍ਹਾਂ ਕਹਿੰਦੀ ਵੀ ਮੇਰੇ ਮੁਲਾਜ਼ਮ ਗਲਤੀ ਕਰ ਸਕਦੇ ਨੇ। ਮੈਂ ਕਿਹਾ ਤੁਹਾਨੂੰ ਪੜਤਾਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਦੀਆਂ ਅਨੇਕਾਂ ਹੀ ਘਟਨਾਵਾਂ ਨੇ। ਅਸੀਂ ਘਿਰਾਓ ਜਿਹੜਾ ਅ, ਪੱਚੀ ਤਰੀਕ ਨੂੰ ਕਰਾਂਗੇ ਤੇ ਪੱਚੀ ਤਰੀਕ ਨੂੰ ਹੀ ਐਸਐਚਓ ਮੈਡਮ ਦਾ ਜਿਹੜਾ ਉੱਥੇ ਪੁਤਲਾ ਫੂਕਾਂਗੇ। ਚੌਵੀ ਤੱਕ ਅਸੀਂ ਟਾਈਮ ਦੇ ਰਹੇ ਹਾਂ ਵੀ ਚੌਵੀ ਤਰੀਕ ਦੇ ਵਿੱਚ ਵਿੱਚ, ਕਿਉਂਕਿ ਇਕੱਲਾ ਹੁਣ ਇਹ ਹੀ ਮਸਲਾ ਨਹੀਂ, ਇਹਦੇ ਨਾਲ ਪੰਜ ਅ, ਮਸਲੇ ਛੇ ਹੋਰ ਵੀ ਨੇ, ਪਰ ਇਹ ਜਿਹੜਾ ਉਹ ਉਸ ਸਮੇਂ ਤੇ ਅਸੀਂ ਜਿਹੜਾ ਉਹਨਾਂ ਨੂੰ ਉਜਾਗਰ ਕਰਾਂਗੇ। ਮੇਨ ਮਸਲਾ ਜਿਹੜਾ ਅੱਜ ਮਿਆਣੀ ਤੇ ਅਸੀਂ ਗੱਲਬਾਤ ਕਰ ਰਹੇ ਹਾਂ, ਨਾਲ ਪ- ਪਿੰਡ ਜੱਟਵਾਲੀ ਦਾ ਵੀ ਹੈਗਾ ਤੇ ਨਾਲ ਹੀ ਅ, ਜਿਹੜਾ ਪਿੰਡ ਸੈਦੂਕਾ ਦਾ ਹੈ ਉਹ ਤੋਂ ਦਾ ਵੀ ਮਸਲਾ ਹੈਗਾ ਤੇ ਇੱਕ ਬੱਕੂ ਸ਼ਾਹ ਦਾ ਵੀ ਮਸਲਾ ਚੱਲ ਰਿਹਾ। ਉਹ ਪਹਿਲੇ ਉਹਦੇ ਤੇ ਅਸੀਂ ਗੱਲਬਾਤ ਕਰ ਚੁੱਕੇ ਹਾਂ, ਪਹਿਲੇ ਜਦੋਂ ਧਰਨੇ ਲਾਏ ਸੀ, ਉਹ ਅੱਜ ਤੱਕ ਹੱਲ ਨਹੀਂ ਕੀਤੇ ਗਏ। ਜਿਹੜੇ ਅਸੀਂ ਕਹਿੰਦੇ ਹਾਂ ਵੀ ਸਾਡੇ ਜਿੰਨੇ ਵੀ ਮਸਲੇ ਨੇ ਉਹ ਮੈਰਿਟ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਨੇ, ਜਿਹੜਾ ਯੋਗ ਕਾਰਵਾਈ ਬਣਦੀ ਉਹ ਹੋਣੀ ਚਾਹੀਦੀ। ਇਹ ਜਿਹੜਾ ਮਿਆਣੀ ਬਸਤੀ ਦਾ ਮਸਲਾ, ਇਹਦੇ ਵਿੱਚ ਬਕਾਇਦਾ ਲਿਖਤੀ ਰੂਪ ਐਸਐਸਪੀ ਸਾਹਿਬ ਨ- ਨੂੰ ਵੀ ਜਾਣਕਾਰੀ ਦਿੱਤੀ ਗਈ ਹੈ। ਬਕਾਇਦਾ ਜਿਹੜੀ ਉੱਥੋਂ ਦੀ ਵੀਡੀਓ ਬਣੀਆਂ ਨੇ ਉਹ ਵੀ ਐਸਐਸਪੀ ਸਾਹਿਬ ਨੂੰ ਭੇਜੀਆਂ ਗਈਆਂ ਨੇ, ਸੀਆਈਡੀ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਹੈ। ਮੰਗ ਸਾਡੀ ਇਹ ਵੀ ਜਿਹੜਾ ਮੁਲਾਜ਼ਮ ਗਏ ਨੇ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਘਰ ਦੇ ਵਿੱਚ ਦਾਖਲ ਹੋ ਕੇ, ਉਹਨਾਂ ਤੇ ਉਹ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਸਾਡੇ ਘਰੇ ਚਾਰ ਮੁਲਾਜ਼ਮ ਆਏ ਸੀ। ਮੈਂ ਰੋਟੀ ਪਕਾ ਰਹੀ ਸੀ ਤੇ ਦੋ ਸਿੰਗਲ ਵਿੱਚ ਸੀ ਤੇ ਦੋ ਦੀ ਵਰਦੀ ਪਾਈ ਸੀ। ਬੂਹਾ ਦਰਵਾਜ਼ਾ ਖੜਕਾਉਂਦੇ ਰਹੇ ਨੇ ਤੇ ਮੈਂ ਦਰਵਾਜ਼ਾ ਮੈਂ ਕਿਹਾ ਖੋਲ੍ਹਨੇ ਚੱਲ ਤੇ ਰੋਟੀ ਪਕਾ ਲਾਂ, ਤੇ ਇੱਕ ਨੇ ਉੱਤੋਂ ਵੀ ਕੰਧ ਤੋਂ ਚੜ੍ਹ ਕੇ ਅੰਦਰ ਆਇਆ ਹੈ, ਉਹਨੇ ਸਾਡਾ ਗੇਟ ਖੋਲ੍ਹਿਆ ਹੈ ਤੇ ਬਾਕੀ ਤਿੰਨ ਮਗਰ ਆਏ ਨੇ ਤੇ ਮੈਨੂੰ ਕਹਿਣ ਲੱਗ ਪਏ, ਤੇਰੇ ਕੋਲ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ। ਮੈਂ ਕਿਹਾ ਤੁਸੀਂ ਬਈ ਸਰਪੰਚ ਦੇ ਮੈਂਬਰ ਲੈ ਕੇ ਆਉਣਾ ਸੀਗਾ ਤੇ ਮੇਰੀ ਮੰਮੀ ਅੰਦਰ ਸੁੱਤੀ ਪਈ ਸੀ, ਉਹਨੂੰ ਬੁਖਾਰ ਹੈਗਾ ਸੀ ਵੱਡਾ, ਸਾਡੇ ਘਰ ਕੋਈ ਨਹੀਂ ਹੈਗਾ ਸੀ ਵੀ ਲੇਡੀਜ਼ ਲੇਡੀਜ਼ ਅਸੀਂ ਦੋਨੇ ਹੈਗੇ ਸੀ, ਮੰਮੀ ਤੇ ਮੈਂ। ਤੇ ਕਹਿੰਦੇ ਤੁਹਾਡੇ ਕੋਲ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ, ਵਾਧੂ ਬਕਵਾਸ ਮਾਰੀ। ਤੇ ਮੈਂ ਕਿਹਾ ਭਈ ਕਿਸੇ ਨੇ ਲੈ ਕੇ ਆਓ ਸਰਪੰਚ ਦੇ ਮੈਂਬਰ ਨੂੰ। ਤੇ ਕਹਿੰਦੇ ਆਂਦੇ ਬੋਲਦੀ ਵਾਧੂ ਹੈ ਤੇ ਰਾਜੂ ਇਹਦੇ ਮਾਰ ਡੰਡਾ। ਰਾਜੂ ਨੇ ਮੇਰੀ ਉਂਗਲ ਤੇ ਡੰਡਾ ਮਾਰਿਆ ਹੈ ਤੇ ਜਸਵੰਤ ਨੇ ਮੇਰੇ ਪੇਟ 'ਚ ਲੱਤ ਮਾਰੀ ਹੈ ਤੇ ਮੇਰੇ ਵਾਲ ਵੀ ਤਰੂਈ ਫਿਰੇ ਨੇ। ਤੇ ਮੈਨੂੰ ਕਹਿੰਦੇ ਆਂਦੇ ਤੁਝੇ ਕੀ ਮੰਮੀ ਉਹਨੇ ਚ ਮੈਂ ਰੌਲਾ ਪਾਇਆ, ਮੰਮੀ ਮੇਰੀ ਬਾਹਰ ਨਿਕਲ ਆਈ ਤੇ ਸਾਡੇ ਉਲਟਾ ਸਾਨੂੰ ਆਂਦੇ ਆਂਦੇ ਤੁਹਾਡੇ ਰੇਤੇ ਦੀ ਟਰਾਲੀ ਚੋਰੀ ਭਰੀ ਖੜੀ ਹੈ ਤੇ ਚੋਰੀ ਪਈ ਤੁਸੀਂ ਚੋਰੀ ਕਰਦੇ ਹੋ ਰੇਤੇ ਦੀ, ਪਈ ਸਾਡੀ ਪਰਚੀ ਤੇ ਟਰਾਲੀ ਭਰੀ ਖੜੀ ਆਈ ਤੇ ਕਹਿੰਦੇ ਤੁਸੀਂ ਚੋਰੀ ਭਰਦੇ ਨੇ। ਤੇ ਫਿਰ ਕਹਿੰਦੇ ਦੂਜੇ ਕੀ ਨਾਂ ਨਾਲ ਲੇਡੀਜ਼ ਕੋਈ ਨਹੀਂ ਸੀਗੀ ਤੇ ਉਲਟਾ ਉਹਨਾਂ ਦਾ ਨਾ ਵਾਧੂ ਨਸ਼ਾ ਕੀਤਾ ਹੋਇਆ ਸੀਗਾ।
ਵੈਸੇ ਤਾਂ ਮਸਲੇ ਕਾਫੀ ਹੈਗੇ ਆ, ਪਹਿਲੇ ਤੋਂ ਵੀ ਸਾਡੇ ਚੱਲ ਰਹੇ ਹੈਗੇ ਆ, ਮੰਗ ਹੈਗੀ ਹੈ ਵੀ ਉਹਦੇ 'ਚ ਇਨਸਾਫ ਮਿਲਣਾ ਚਾਹੀਦਾ ਹੈ। ਤੇ ਨਵਾਂ ਤਾਜ਼ਾ ਮਾਮਲਾ ਜਿਵੇਂ ਮਿਆਣੀ ਦਾ ਸਾਥੀਆਂ ਨੇ ਦੱਸਿਆ ਹੈ, ਤੇ ਉਸ ਤਰ੍ਹਾਂ ਦਾ ਹੀ ਮਾਮਲਾ ਕੁਝ ਦਿਨ ਪਹਿਲਾਂ ਸਾਡੇ ਪਿੰਡ ਵਾ ਘਟਨਾ ਵਾਪਰੀ ਸੀ। ਲੜਕੀ ਦੇ ਨਾਲ ਬਲਾਤਕਾਰ ਮੁੰਡਾ ਕਰਦਾ ਰਿਹਾ ਲਗਾਤਾਰ, ਤੇ ਜਦੋਂ ਪੇਰੈਂਟਸ ਨੂੰ ਪਤਾ ਲੱਗਿਆ ਹੈਗਾ ਤੇ ਪੇਰੈਂਟਸ ਨੇ ਅ, ਸਰਪੰਚ ਨੂੰ ਬੁਲਾਇਆ ਸੀਗਾ, ਜਿਹੜਾ ਪਿੱਛੇ ਬਲਜਿੰਦਰ ਸਿੰਘ ਸਰਪੰਚ ਰਿਹਾ ਸਾਡੇ ਪਿੰਡ ਤੋਂ, ਤੇ ਉਹਨੇ ਕੋਈ ਉਹਨਾਂ ਨੂੰ ਇਨਸਾਫ ਨਹੀਂ ਦਵਾਇਆ ਵੀ ਕਿ ਉਹਨੇ ਇਹ ਗੱਲ ਕਹੀ ਸੀ ਵੀ ਮੈਂ ਸ਼ਾਦੀ ਕਰਾ ਦੇਣਾ ਤੇ ਤੁਸੀਂ ਚੁੱਪ ਕਰ ਜਾਓ, ਤੇ ਇਹਨਾਂ ਨੂੰ ਹਫਤਾ ਦਸ ਦਿਨ ਚੁੱਪ ਬਿਠਾਈ ਰੱਖਿਆ। ਤੇ ਫਿਰ ਜਦੋਂ ਦਸ ਬਾਰਾਂ ਦਿਨਾਂ ਬਾਅਦ ਇਹਨਾਂ ਨੇ ਕਿਹਾ ਵੀ ਸਾ- ਇਸ ਤਰ੍ਹਾਂ ਤਾਂ ਨਹੀਂ ਗ- ਗੱਲ ਚੱਲਣੀ, ਵੀ ਤੁਸੀਂ ਦੱਸੋ ਸਾਨੂੰ, ਹਰ ਜਵਾਬ ਦਿਓ ਵੀ ਇਹਦਾ ਕੀ ਉਹ ਪਰਿਵਾਰ ਫੈਸਲਾ ਲੈਂਦਾ ਹੈਗਾ। ਮੁੰਡੇ ਵਾਲੇ ਦਬਾਉਣ ਦੀ ਕੋਸ਼ਿਸ਼ ਕੀਤੀ ਵੀ ਹਾਂ ਮੈਂ ਤੁਹਾਡੇ ਖਿਲਾਫ ਹੋ ਜਾਵਾਂਗਾ। ਜਿਵੇਂ ਸਾਥੀ ਉਹ ਅ, ਸਵਣੇ ਦੀ ਸ- ਸੁਰਿੰਦਰ ਇੱਥੋਂ ਵਾਲਾ ਮਿਆਣੀ ਬਸਤੀ ਵਾਲਾ ਸੱਜੀ ਖੱਬੀ ਬਾਂਹ ਹੈ ਜੱਟ ਵਾਲੀ ਵਾਲੇ ਵਾਲਾ, ਉਸ ਤਰ੍ਹਾਂ ਇਹ ਬਲਜਿੰਦਰ ਬੱਕੂਸ਼ਾ ਵੀ ਸੱਜੀ ਖੱਬੀ ਐਮਐਲ ਦੀ ਬਾਂਹ ਹੈਗੀ ਹੈ ਤੇ ਕਹਿੰਦਾ ਮੈਂ ਤੁਹਾਡਾ ਕੱਖ ਨਹੀਂ ਬਣਨ ਦੇਣਾ, ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਜਦੋਂ ਇਹ ਮਾਮਲਾ ਸਾਡੇ ਕੋਲ ਗਿਆ ਤਾਂ ਅਸੀਂ ਇਹਨਾਂ ਦੀ ਜਾ ਕੇ ਐਂਟਰੀ ਪਵਾਈ ਹੈਗੀ ਹੈ, ਨਾਲ ਮੈਡੀਕਲ ਕਰਵਾਇਆ ਹੈ। ਮੈਡੀਕਲ ਹੋਣ ਦੇ ਬਾਵਜੂਦ ਵੀ ਅਨੇਕਾਂ ਮਤਲਬ ਉਹਨਾਂ ਨੇ ਆਪਣੇ ਚਾਰੇ ਲਾਏ, ਜਿਵੇਂ ਮੈਡਮ ਗਈ ਐਸ ਐਚ ਓ ਬਿਆਨ ਲੈਣ, ਇਹਨਾਂ ਨੂੰ ਦਬ ਦਬਾ ਕੇ ਉਥੇ ਜਿਹੜੀ ਕਹਾਣੀ ਹੋਰ ਹੀ ਬਦਲ ਕੇ ਲਿਖ ਦਿੱਤੀ ਤੇ ਇਹਨਾਂ ਦੇ ਸਾਈਨ ਕਰਾ ਲਏ। ਪਰ ਅਸੀਂ ਚਾਹੁੰਦੇ ਸੀ ਵੀ ਚਲੋ ਕੋਈ ਕਾਰਵਾਈ ਹੋਵੇ ਮੁੰਡੇ ਵਾਲਿਆਂ ਤੇ, ਜਿਸ ਤਰ੍ਹਾਂ ਦਾ ਉਹਨਾਂ ਕਾਰਾ ਕੀਤਾ ਹੈਗਾ ਪਰਿਵਾਰ ਨੇ।
ਪਰ ਉਹ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਮੰਗ ਇਹ ਕਰਦੇ ਹੈਗੇ ਹਾਂ ਵੀ ਅੱਜ ਤੱਕ ਪੁਲਿਸ ਜਿੱਥੇ ਤਾਂ ਇਹਨਾਂ ਨੂੰ ਕੋਈ ਪੈਸੇ ਦਾ ਲਾਲਚ ਜਾਂ ਉਸ ਤਰ੍ਹਾਂ ਦੇ ਹੁੰਦੇ ਹੈ ਤਾਂ ਪੁਲਿਸ ਮਿੰਟ ਲਾਉਂਦੀ ਹੈ, ਛਾ- ਛਾਪੇਮਾਰੀ ਕਰਨ ਚਲੀ ਜਾਂਦੀ ਹੈਗੀ ਹੈ, ਪਰ ਸਾਡੇ ਪਿੰਡ ਵਿੱਚ ਐਡੀ ਵੱਡੀ ਘਟਨਾ ਹੋਣ ਦੇ ਬਾਵਜੂਦ ਮੁੰਡੇ ਵਾਲਿਆਂ ਦੇ ਘਰੇ ਅੱਜ ਤੱਕ ਇੱਕ ਰੇਡ ਵੀ ਨਹੀਂ, ਸਿੰਗਲ ਰੇਡ ਵੀ ਨਹੀਂ ਮਾਰੀ ਤੇ ਨਾ ਹੀ ਤਫਤੀਸ਼ ਕਰਨ ਗਏ। ਉਲਟਾ ਤਿੰਨ ਉਸ ਸਰਪੰਚ ਬਲਜਿੰਦਰ ਬੱਕੂਸ਼ਾ ਨੇ ਦੂਜੀ ਪਾਰਟੀ ਨੂੰ ਚਾਰ ਤਰੀਕ ਨੂੰ ਸੱਟਾਂ ਮਾਰ ਕੇ, ਜਿਸ ਦਿਨ ਮੈਡੀਕਲ ਹੋ ਰਿਹਾ ਸੀ, ਪਾਰਟੀ ਦੂਜੇ ਮੁੰਡੇ ਵਾਲਿਆਂ ਨੂੰ ਦਾਖਲ ਕਰਦਾ ਉਹਦੇ ਤਾਏ ਦੇ ਮੁੰਡੇ ਨੂੰ, ਤੇ ਤਿੰਨ ਸੌ ਸੱਤ ਚਾਰ ਸੌ ਬਵੰਜਾ ਤਹਿਤ ਜਿਹੜੇ ਸੰਗੀਨ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਾ ਦਿੰਦਾ ਦਬਦਬਾ ਪਾਉਣ ਵਾਸਤੇ। ਤੇ ਅਸੀਂ ਜਿਹੜੇ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕੀਤੀ, ਪਰ ਉਹ ਅਜੇ ਤੱਕ ਇਨਸਾਫ ਨਹੀਂ ਦਿੱਤਾ ਗਿਆ। ਸਾਡੀ ਮੰਗ ਇਹੀ ਹੈ ਵੀ ਮੁੰਡੇ ਵਾਲਿਆਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਪ- ਜਿਹੜਾ ਮੁੰਡਾ ਹੈਗਾ ਇੱਥੇ ਸ਼ਰੇਆਮ ਫਿਰਦਾ ਪਿੰਡ ਘਰ ਤੇ ਇਹਨਾਂ ਨੂੰ ਧਮਕੀਆਂ ਦੇ ਰਿਹਾ ਵੀ ਤੁਹਾਡਾ ਕੱਖ ਨਹੀਂ ਬਣਨ ਦਿੱਤਾ। ਤੇ ਇਨਸਾਫ ਸ- ਅਸੀਂ ਚਾਹੁੰਦੇ ਹਾਂ ਵੀ ਇਸ ਮਾਮਲੇ ਵਿੱਚ ਵੀ ਮਿਲਣਾ ਚਾਹੀਦਾ, ਤੇ ਜਿਹੜੇ ਮਾਮਲਾ ਮਿਆਣੀ ਬਸਤੀ ਦਾ ਹੈ ਜਾਂ ਹੋਰ ਕਈ ਮਾਮਲੇ ਹਨ ਜਿਹੜੇ ਅਸੀਂ ਡਿਸਪਲੇ ਕਰਾਂਗੇ ਜਦੋਂ ਅ, ਜਿਹੜਾ ਚਾ ਚੌਵੀ ਤਰੀਕ ਪੱਚੀ ਤਰੀਕ ਦਾ ਰੱਖਿਆ ਹੈਗਾ, ਜੇ ਅ, ਮਸਲੇ ਹੱਲ ਨਹੀਂ ਹੁੰਦੇ ਤਾਂ ਥਾਣੇ ਦਾ ਘਿਰਾਓ ਕਰਕੇ ਤਾਂ ਅਸੀਂ ਵੀ ਉਹ ਵੀ ਮਸਲੇ ਉਜਾਗਰ ਕਰਾਂਗੇ।